ਹਲਕਾ ਚੱਬੇਵਾਲ ਦੇ ਪਿੰਡ ਬਜਰਾਵਰ ਦੇ ਸਰਕਾਰੀ ਹਾਈ ਸਕੂਲ ਨੂੰ ਜੋੜਨ ਵਾਲੀ ਸੜਕ ਨਾਲ ਖੇਤਾਂ ਵਿੱਚੋਂ ਲੰਘਦੀ ਲਿੰਕ ਰੋਡ ਦੀ ਹਾਲਤ ਬਹੁਤ ਹੀ ਖਸਤਾ ਹੋ ਚੁੱਕੀ ਹੈ, ਜਿਸ ਨੂੰ ਦੇਖਦਿਆਂ ਪਿੰਡ ਵਾਸੀਆਂ ਤੇ ਸਕੂਲ ਦੇ ਸਟਾਫ ਵੱਲੋਂ ਪੰਜਾਬ ਸਰਕਾਰ ਅਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਤੋਂ ਮੰਗ ਕੀਤੀ ਹੈ ਕਿ ਵਿਦਿਆ ਦੇ ਮੰਦਰ ਨੂੰ ਜਾਣ ਵਾਲੀ ਇਸ ਸੜਕ ਨੂੰ ਨਵੇਂ ਸਿਰੇ ਤੋਂ ਬਣਾ ਕੇ ਪਿੰਡ ਵਾਸੀਆਂ ਦੀ ਇਸ ਮੁਸ਼ਕਲ ਦਾ ਹੱਲ ਕੀਤਾ ਜਾਵੇ।
ਜੋ ਸਕੂਲੀ ਬੱਚਿਆਂ ਅਤੇ ਪਿੰਡ ਵਾਸੀਆਂ ਲਈ ਪਰੇਸ਼ਾਨੀ ਦਾ ਸਬੱਬ ਬਣੀ ਹੋਈ ਹੈ।
ਪੇਸ਼ ਹੈ forty-seven News India ਦੀ ਰਿਪੋਰਟ।
ਬਜਰਾਵਰ ਦਾ ਵਸਨੀਕ ਹਾਂ, ਪੰਚਾਇਤ ਮੈਂਬਰ ਵੀ ਹਾਂ। ਇਹ ਸੜਕ ਸਾਡੇ ਖੇਤਾਂ ਦੇ ਨਾਲ ਲੱਗਦੀ ਹੈ ਅਤੇ ਸਕੂਲ ਦੇ ਨਿਆਣਿਆਂ ਨੂੰ ਬਹੁਤ ਦਿੱਕਤ ਜ਼ਿਆਦਾ ਆਉਂਦੀ ਆ, ਕਿਉਂਕਿ ਸਕੂਲ ਦੇ ਨਿਆਣੇ ਜਿਸਲੇ ਲੰਘਦੇ ਆ ਸਾਈਕਲਾਂ 'ਤੇ ਪੈਦਲ, ਉਖੜ ਕੇ ਡਿੱਗ ਜਾਂਦੇ ਆ ਜੀ। ਖੇਤਾਂ ਦੇ ਵਿੱਚ ਗਿੱਲੇ ਖੇਤ ਹੁੰਦੇ ਆ ਤਾਂ ਫਿਰ ਉਹਨਾਂ ਦੇ ਕੱਪੜੇ ਵੀ ਲਿਬੜ ਜਾਂਦੇ ਅਤੇ ਨਿਆਣੇ ਫਿਰ ਇੱਦਾਂ ਸਕੂਲੋਂ ਲਿਬੜੇ ਕੱਪੜੇ ਪਾ ਕੇ ਜਾਂਦੇ ਆ ਅਤੇ ਉਹਨਾਂ ਨੂੰ ਨਿਆਣਿਆਂ ਨੂੰ ਮੁਸ਼ਕਿਲ ਬਹੁਤ ਵਾ। ਜੇ ਇਹ ਸੜਕ ਦੀ ਜਲਦੀ ਤੋਂ ਜਲਦੀ ਮੁਰੰਮਤ ਹੋਵੇ ਤਾਂ ਬਹੁਤ ਵਧੀਆ। ਧੰਨਵਾਦ।
ਬੇਟਾ, ਕੀ ਮੁਸ਼ਕਲਾਂ ਆ ਰਹੀਆਂ ਤੁਹਾਨੂੰ ਸਕੂਲ ਆਉਣ 'ਚ?
ਜਦੋਂ ਅਸੀਂ ਪਿੰਡ ਤੋਂ ਸਕੂਲ ਵੱਲ ਆਉਂਦੇ ਹਾਂ ਅਤੇ ਜੋ ਅਸੀਂ ਸਾਈਕਲ ਇੱਧਰ ਚਲਾਉਂਦੇ ਹਾਂ ਤਾਂ ਇਹ ਇਹ ਗਲੀ ਉੱਚੀ ਨੀਵੀਂ ਹੈ ਕੱਚੀ, ਅਤੇ ਅਸੀਂ ਖੇਤ ਵਿੱਚ ਵੀ ਡਿੱਗ ਜਾਂਦੇ ਹਾਂ। ਇਹੀ ਮੁਸ਼ਕਿਲ ਆਉਂਦੀ ਹੈ। ਨਾਲ ਇਹ ਵੀ ਮੁਸ਼ਕਿਲ ਆਉਂਦੀ ਹੈ, ਜਦੋਂ ਇੱਥੇ ਬਾਰਿਸ਼ ਹੋਈ ਹੁੰਦੀ ਹੈ ਤਾਂ ਫਿਰ ਇੱਥੇ ਫਿਸਲਣ ਹੁੰਦੀ ਹੈ, ਟੋਇਆਂ 'ਚ ਵੀ ਪਾਣੀ ਭਰਿਆ ਹੁੰਦਾ ਹੈ, ਉਸ ਨਾਲ ਸਾਨੂੰ ਜ਼ਿਆਦਾ ਦਿੱਕਤ ਆਉਂਦੀ ਹੈ।
ਹਾਂਜੀ ਪੁੱਤ।
ਸਾਡੇ ਜਿਹੜੇ ਸਕੂਲ ਦਾ ਰਾਹ ਆ, ਸਕੂਲ ਤੋਂ ਹਟਵਾਂ ਆ ਅਤੇ ਇਹ ਇੱਟਾਂ ਦਾ ਬਣਿਆ ਹੋਇਆ ਆ। ਜਦੋਂ ਸਕੂਲ ਨੂੰ ਆਉਂਦੇ ਹਾਂ ਤਾਂ ਆਪਾਂ ਸਾਈਕਲ ਸਾਈਕਲਾਂ ਤੋਂ ਡਿੱਗ ਜਾਂਦੇ ਹਾਂ ਅਤੇ ਇਹਦੀਆਂ ਇੱਟਾਂ ਉੱਚੀਆਂ ਨੀਵੀਆਂ ਹਨ। ਅਤੇ ਅਸੀਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਸਕੂਲ ਦੀ ਜਿਹੜੀ ਸੜਕ ਹੈ, ਉਸਦੀ ਸ ਜਲਦੀ ਤੋਂ ਜਲਦੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਬੱਚਿਆਂ ਨੂੰ ਆਉਣ 'ਚ ਦਿੱਕਤ ਨਾ ਹੋਵੇ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸਕੂਲ 'ਚ ਇਸ ਸਕੂਲ ਦੇ ਵਿੱਚ ਮੌਜੂਦਾ ਚੇਅਰਮੈਨ ਹਾਂ। ਜਿੱਦਾਂ ਇਹ ਸੜਕ ਸਕੂਲ ਤੋਂ ਰੋਡ ਤੋਂ ਕਾਫੀ ਹਟਵਾਂ ਸਕੂਲ ਆ, ਇਹ ਇੱਟਾਂ ਦਾ ਬਣਿਆ ਆ ਅਤੇ ਇਹਦੇ ਵਿੱਚ ਨਿਆਣਿਆਂ ਨੂੰ ਆਉਣ ਜਾਣ 'ਚ ਬੜੀ ਪ੍ਰੋਬਲਮ ਆਉਂਦੀ ਆ। ਜਦੋਂ ਮੀਂਹ ਪੈਂਦਾ ਤਾਂ ਸੜਕ ਕਾਫੀ ਜ਼ਿਆਦਾ ਜਾਣੀ ਕਿ ਟੋਏ ਹੋਣ ਕਰਕੇ ਪਾਣੀ ਭਰ ਜਾਂਦਾ ਇਹਦੇ ਵਿੱਚ, ਤਾਂ ਬੱਚੇ ਜਿਹੜੇ ਡਿੱਗ ਵੀ ਜਾਂਦੇ ਕਈ ਵਾਰ ਖੇਤਾਂ ਦੇ ਵਿੱਚ। ਇਹੀ ਪ੍ਰੋਬਲਮ ਆ ਇਹਨਾਂ ਦੀ। ਇਹਨਾਂ ਨੇ ਕਈ ਵਾਰ ਮਤੇ ਵੀ ਪਾ ਕੇ ਦਿੱਤੇ ਆ, ਪੰਚਾਇਤ ਨੂੰ ਵੀ ਦੱਸਿਆ ਆ, ਸਾਰੇ ਦੇਖ ਜਾਂਦੇ ਪਰ ਇਹਦਾ ਹੱਲ ਕਿਸੇ ਨੇ ਨਹੀਂ ਕੀਤਾ ਅੱਜ ਤੱਕ।
ਸਾਡੇ ਨਹੀਂ ਕੀਤਾ ਹੱਲ, ਮਸਲਾ ਹੱਲ ਨਹੀਂ ਹੋਇਆ।
ਮਸਲਾ ਕੋਈ ਨਹੀਂ ਹੱਲ ਹੈਗਾ। ਸਕੂਲ ਦੇ ਵਿੱਚ ਹੋਰ ਵੀ ਕਾਫੀ ਜਿੱਦਾਂ ਹੈਲਪ ਚਾਹੀਦੀ ਆ, ਕੰਮ ਹੋਣ ਵਾਲੇ ਆ। ਜੇ ਹੋ ਸਕੇ ਤਾਂ ਸਰਕਾਰ ਇਹਦੇ ਵੱਲ ਪਹਿਲਾਂ ਧਿਆਨ ਦੇਵੇ ਤਾਂ ਜ਼ਿਆਦਾ ਵਧੀਆ ਆ।
ਇਹ ਕਿਹੜੇ ਕਿਹੜੇ ਕੰਮ ਹੋਣ ਵਾਲੇ ਇੱਥੇ?
ਕੰਮ ਇਹਦੇ ਵਿੱਚ ਗਰਾਊਂਡ ਫਲੋਰ ਜਿੱਦਾਂ ਆ ਬੱਚਿਆਂ ਦਾ, ਉੱਥੇ ਵੀ ਬਲੋਕ ਲੱਗਣ ਵਾਲੇ ਆ ਅਤੇ ਮੇਨ ਤਾਂ ਸੜਕ ਦੀ ਆ ਅਤੇ ਅਸੀਂ ਗਲੀ ਕਰਕੇ ਅੱਜ ਤੁਹਾਨੂੰ ਸੱਦਿਆ ਸੀ ਇੱਥੇ।
ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਹੈਗਾ ਜੀ?
ਸਾਰੀ ਇਹ ਛੇਵੀਂ ਤੋਂ ਦਸਵੀਂ ਤੱਕ ਆ।
ਛੇਵੀਂ ਤੋਂ ਦਸਵੀਂ।
ਅੱਛਾ ਜੀ।
ਹਾਂਜੀ।
ਕਿ ਕਿੰਨੇ ਕਮਰੇ ਆ ਇਹਦੇ?
ਇਹਦੇ ਵਿੱਚ ਚੌਦਾਂ ਕਮਰੇ ਆ ਟੋਟਲ।
ਅੱਛਾ।
ਵੱਧ ਵੀ ਹੈਗੇ ਆ, ਪਰ ਚੌਦਾਂ ਜਾਣੀ ਕਿ ਮੇਨ ਹੀ ਆ ਜਿਹੜੇ।
ਹੋਰ ਕੋਈ ਦਿੱਕਤ ਕੋਈ ਆ ਰਹੀ?
ਹੋਰ ਕੋਈ ਦਿੱਕਤ ਤਾਂ ਇਹੀ ਆ, ਪਹਿਲਾਂ ਸ਼- ਗਲੀ ਦਾ ਕੰਮ ਹੋ ਜਾਵੇ ਤਾਂ ਜ਼ਿਆਦਾ ਵਧੀਆ ਹੈ। ਹਾਂਜੀ।
ਠੀਕ, ਹਾਂਜੀ ਮੈਮ।
ਮੈਂ ਹੈਡਮਿਸਟਰਸ ਸਰਕਾਰੀ ਹਾਈ ਸਕੂਲ ਬਜਰਾਵਰ। ਮੈਂ ਆਪਣੀ ਸਕੂਲ ਦੀ ਸਮੱਸਿਆ ਇਹ ਦੱਸਣਾ ਚਾਹੁੰਦੀ ਹਾਂ ਕਿ ਸਕੂਲ ਨੂੰ ਆ ਰਹੀ ਲਿੰਕ ਰੋਡ ਜੋ ਹੈ ਇਹ ਅ, ਬਿਲਕੁਲ ਸਹੀ ਨਹੀਂ ਬਣੀ ਹੋਈ। ਇੱਟਾਂ ਦਾ ਰਸਤਾ ਹੈ ਅਤੇ ਸਾਨੂੰ ਬਹੁਤ ਕਠਿਨਾਈ ਆਉਂਦੀ ਹੈ, ਸਟਾਫ ਨੂੰ ਵੀ ਅਤੇ ਬੱਚਿਆਂ ਨੂੰ ਵੀ। ਬੱਚੇ ਆਉਂਦੇ ਜਾਂਦੇ, ਕਈ ਵਾਰੀ ਬੱਚੇ ਸਾਈਕਲ 'ਤੇ ਆਉਂਦੇ ਆ, ਸਾਈਕਲ ਤੋਂ ਗਿਰ ਜਾਂਦੇ, ਚਾਹੇ ਕੋਈ ਸਕੂਟਰ 'ਤੇ ਹੋਵੇ ਜਾਂ ਮੋਟਰਸਾਈਕਲ 'ਤੇ। ਰਸਤਾ ਬੜਾ ਖਰਾਬ ਹੈ। ਜੇ ਗੱਡੀ ਤੋਂ ਵੀ ਆਇਆ ਜਾਵੇ ਤਾਂ ਗੱਡੀ ਦੇ ਵੀ ਗੱਡੀ ਵੀ ਵਿੱਚ ਲੱਗਦੀ ਹੈ। ਪੈਦਲ ਆਉਣ ਲਈ ਕਿਸੇ ਵੀ ਤਰ੍ਹਾਂ ਨਾਲ ਇਹ ਰਸਤਾ ਬੱਚਿਆਂ ਲਈ ਸੇਫ ਨਹੀਂ ਹੈਗਾ ਅਤੇ ਇਸ ਸੜਕ ਦੀ ਜਲਦੀ ਤੋਂ ਜਲਦੀ ਮਤਲਬ ਮੁਰੰਮਤ ਕਰਾ ਕੇ ਜਾਂ ਇਹਨੂੰ
ਇਹ ਕਿੰਨੀ ਇਹਦੀ ਲੰਬਾਈ ਹੈ ਜੀ?
ਢਾਈ ਕਿੱਲਿਆਂ ਦੀ ਪਾ
ਢਾਈ ਕਿੱਲੇ, ਲਗਭਗ
ਢਾਈ ਕਿੱਲੇ।
ਢਾਈ ਕਿੱਲਿਆਂ ਢਾਈ ਕਿੱਲਿਆਂ ਦਾ।
ਢਾਈ ਕਿੱਲੇ ਹੈਗੇ।
ਸਕੂਲ ਦੇ ਵਿੱਚ ਕਿੰਨੇ ਸਟੂਡੈਂਟ ਆ ਸਾਰੇ?
ਇੱਕ ਸੌ ਨੌ ਸਟੂਡੈਂਟਸ।
ਜੀ। ਕਿੰਨੇ ਚਿਰ ਤੋਂ ਇਹ ਖਰਾਬ ਆ?
ਇਹ ਜੀ ਦੇਖੋ, ਮੈਂ ਬਾਈ ਦੋ ਹਜ਼ਾਰ
ਦੋ ਹਜ਼ਾਰ ਚਾਰ 'ਚ ਬਣੀ ਸੀ ਇਹ।
ਹਾਂ, ਘੱਟੋ ਘੱਟ ਦਸ ਸਾਲ ਹੋ ਗਏ।
ਮੈਂ ਜੁਆਇਨ ਜਦੋਂ ਤੋਂ ਕੀਤਾ, ਇਹ ਸੜਕ ਇਸ ਤਰ੍ਹਾਂ ਹੀ ਹੈ। ਇਹਦੇ ਬਹੁਤ ਵਾਰੀ ਮਤੇ ਵੀ ਪਾ ਕੇ ਦੇ ਚੁੱਕੇ ਅਸੀਂ ਪੰਚਾਇਤ ਨੂੰ ਵੀ ਅਤੇ ਅੱਗੇ ਵੀ ਜਾ ਚੁੱਕੇ, ਇਹਦੀ ਉੱਪਰ ਵੀ ਗੱਲ ਹੋਈ ਹੈ, ਪਰ ਇਹ ਸੜਕ ਦਾ ਹਾਲੇ ਤੱਕ ਕੋਈ ਨਿਪਟਾਰਾ ਨਹੀਂ ਹੋਇਆ।